ਸਤਿ ਸ਼੍ਰੀ ਅਕਾਲ, Sabrang T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਅਮਰੀਕਾ 'ਚ ਭਾਰਤੀ ਮੂਲ ਦੇ ਵਿਅਕਤੀ ਦਾ ਬੇਰਹਿਮੀ ਨਾਲ ਕਤਲ, ਪਤਨੀ ਤੇ ਮੁੰਡੇ ਸਾਹਮਣੇ ਧੜ ਨਾਲੋਂ ਕੱਟਿਆ ਗਲਾ, ਫੁੱਟਬਾਲ ਵਾਂਗ ਉਛਾਲਿਆ। ਐਸਡੀਆਰਐਫ ਦੇ ਅੰਕੜੇ ਜਾਰੀ ਕਰ ਆਪ ਸਰਕਾਰ ਨੇ ਭਾਜਪਾ ਦੇ ਝੂਠ ਦਾ ਕੀਤਾ ਪਰਦਾਫਾਸ਼। ਸੰਵਿਧਾਨ ਨਾਲ ਛੇੜਛਾੜ ਮਾਮਲਾ, ਬ੍ਰਾਜ਼ੀਲ ਦੇ ਸਾਬਕਾ ਰਾਸ਼ਟਰਪਤੀ ਨੂੰ ਸਤਾਈ ਸਾਲ ਦੀ ਸਜ਼ਾ। ਰਾਹੁਲ ਗਾਂਧੀ ਤੇ ਯੋਗੀ ਸਰਕਾਰ ਦੇ ਮੰਤਰੀ 'ਚ ਹੋਈ ਤਿੱਖੀ ਬਹਿਸ। ਸੀਪੀ ਰਾਧਾਕ੍ਰਿਸ਼ਨਨ ਨੇ ਭਾਰਤ ਦੇ ਪੰਦਰਵੇਂ ਉਪ ਰਾਸ਼ਟਰਪਤੀ ਵਜੋਂ ਲਿਆ ਹਲਫ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਅਮਰੀਕਾ ਦੇ ਟੈਕਸਾਸ ਵਿੱਚ ਇੱਕ ਪੰਜਾਹ ਸਾਲਾ ਭਾਰਤੀ ਮੋਟਲ ਮੈਨੇਜਰ ਦੀ ਉਸਦੀ ਪਤਨੀ ਅਤੇ ਪੁੱਤਰ ਦੇ ਸਾਹਮਣੇ ਹੱਤਿਆ ਕਰ ਦਿੱਤੀ ਗਈ ਹੈ। ਉਸ ਦਾ ਸਿਰ ਕੁਹਾੜੀ ਨਾਲ ਵੱਢ ਦਿੱਤਾ ਗਿਆ ਹੈ। ਕਤਲ ਕਰਨ ਵਾਲਾ ਮ੍ਰਿਤਕ ਚੰਦਰ ਮੌਲੀ ਨਾਗਮਲੀਆ ਨਾਲ ਕੰਮ ਕਰਦਾ ਸੀ ਅਤੇ ਉਸ ਦਾ ਅਪਰਾਧਿਕ ਰਿਕਾਰਡ ਸੀ। ਜਾਣਕਾਰੀ ਅਨੁਸਾਰ ਪੁਲਿਸ ਨੇ ਕਿਹਾ ਕਿ ਦੋਵਾਂ ਵਿਚਕਾਰ ਇੱਕ ਵਾਸ਼ਿੰਗ ਮਸ਼ੀਨ ਨੂੰ ਲੈ ਕੇ ਝਗੜਾ ਹੋਇਆ ਸੀ ਅਤੇ ਜਦੋਂ ਝਗੜਾ ਵਧਿਆ ਤਾਂ ਉਸਨੇ ਮੈਨੇਜਰ ਦੀ ਹੱਤਿਆ ਕਰ ਦਿੱਤੀ। ਫਿਲਹਾਲ ਕਤਲ ਦੇ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਐਸਡੀਆਰਐਫ ਦੇ ਅੰਕੜੇ ਜਾਰੀ ਕਰਕੇ ਆਪ ਸਰਕਾਰ ਨੇ ਭਾਜਪਾ ਦੇ ਝੂਠਾਂ ਦਾ ਪਰਦਾਫਾਸ਼ ਕੀਤਾ ਹੈ। ਜੀ ਹਾਂ, ਪੰਜਾਬ ਨੂੰ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਕੇਂਦਰ ਤੋਂ ਸਿਰਫ ਪੰਦਰਾਂ ਸੌ ਬਿਆਸੀ ਕਰੋੜ ਰੁਪਏ ਮਿਲੇ ਨੇ। ਪੰਜਾਬ ਸਰਕਾਰ ਨੇ ਇਸ ਸਮੇਂ ਦੌਰਾਨ ਆਫਤ ਰਾਹਤ ਤੇ ਛੇ ਸੌ ਉਣੰਜਾ ਕਰੋੜ ਰੁਪਏ ਖਰਚ ਕੀਤੇ ਨੇ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਭਾਜਪਾ ਆਗੂਆਂ ਤੇ ਤਿੱਖਾ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਭਾਜਪਾ ਆਗੂ ਆਫਤ ਰਾਹਤ ਤੇ ਜਾਣਬੁੱਝ ਕੇ ਜਨਤਾ ਨੂੰ ਗੁੰਮਰਾਹ ਕਰ ਰਹੇ ਨੇ। ਉਹਨਾਂ ਕਿਹਾ ਕਿ ਭਾਜਪਾ ਆਗੂ ਪੰਜਾਬ ਦੇ ਦਰਦ ਅਤੇ ਦੁੱਖਾਂ ਨਾਲੋਂ ਆਪਣੀ ਰਾਜਨੀਤੀ ਚਮਕਾਉਣ ਵਿੱਚ ਜ਼ਿਆਦਾ ਰੁੱਝੇ ਹੋਏ ਨੇ। ਵਿੱਤ ਮੰਤਰੀ ਨੇ ਭਾਜਪਾ ਆਗੂਆਂ ਨੂੰ ਐਸਡੀਆਰਐਫ ਵਿੱਚ ਕੇਂਦਰ ਸਰਕਾਰ ਦੇ ਸਾਲਾਨਾ ਯੋਗਦਾਨ ਨੂੰ ਜਨਤਕ ਕਰਨ ਦੀ ਚੁਣੌਤੀ ਦਿੱਤੀ ਹੈ। ਉਧਰ ਬ੍ਰਾਜ਼ੀਲ ਦੀ ਸੁਪਰੀਮ ਕੋਰਟ ਦੇ ਜੱਜਾਂ ਦੇ ਇੱਕ ਪੈਨਲ ਨੇ ਸਾਬਕਾ ਰਾਸ਼ਟਰਪਤੀ ਜੇਅਰ ਬੋਲਸੋਨਾਰੋ ਨੂੰ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਹਾਰ ਦੇ ਬਾਵਜੂਦ ਅਹੁਦੇ ਤੇ ਬਣੇ ਰਹਿਣ ਲਈ ਤਖਤਾ ਪਲਟ ਦੀ ਕੋਸ਼ਿਸ਼ ਦਾ ਦੋਸ਼ੀ ਠਹਿਰਾਉਣ ਤੋਂ ਬਾਅਦ ਸਤਾਈ ਸਾਲ ਅਤੇ ਤਿੰਨ ਮਹੀਨੇ ਕੈਦ ਦੀ ਸਜ਼ਾ ਸੁਣਾਈ ਹੈ। ਬੋਲਸੋਨਾਰੋ ਇਸ ਸਮੇਂ ਬ੍ਰਾਜ਼ੀਲੀਆ ਵਿੱਚ ਘਰ ਵਿੱਚ ਨਜ਼ਰਬੰਦ ਨੇ। ਉਹ ਸਜ਼ਾ ਬਾਰੇ ਅਪੀਲ ਕਰ ਸਕਦੇ ਨੇ। ਪੈਨਲ ਵਿੱਚ ਕੇਸ ਦੀ ਸਮੀਖਿਆ ਕਰਨ ਵਾਲੇ ਪੰਜ ਜੱਜਾਂ ਵਿੱਚੋਂ ਚਾਰ ਨੇ ਸੱਜੇ ਪੱਖੀ ਸਿਆਸਤਦਾਨ ਨੂੰ ਪੰਜ ਮਾਮਲਿਆਂ ਵਿੱਚ ਦੋਸ਼ੀ ਪਾਇਆ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਬਾਰੇ ਕਿਹਾ ਹੈ ਕਿ ਉਹ ਸਜ਼ਾ ਤੋਂ ਨਾਖੁਸ਼ ਸਨ। ਵਾਈਟ ਹਾਊਸ ਤੋਂ ਰਵਾਨਾ ਹੁੰਦੇ ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਟਰੰਪ ਨੇ ਕਿਹਾ ਕਿ ਉਹਨਾਂ ਨੇ ਹਮੇਸ਼ਾ ਬੋਲਸੋਨਾਰੋ ਨੂੰ ਸ਼ਾਨਦਾਰ ਵਿਅਕਤੀ ਵਜੋਂ ਦੇਖਿਆ ਹੈ। ਕਾਂਗਰਸੀ ਨੇਤਾ ਰਾਹੁਲ ਗਾਂਧੀ ਅਤੇ ਯੋਗੀ ਸਰਕਾਰ ਦੇ ਮੰਤਰੀ ਦਿਨੇਸ਼ ਪ੍ਰਤਾਪ ਸਿੰਘ ਵਿਚਕਾਰ ਹੋਈ ਤਿੱਖੀ ਬਹਿਸ ਦਾ ਵੀਡੀਓ ਸਾਹਮਣੇ ਆਇਆ ਹੈ।
नहीं, मैं नहीं, मैं नहीं, नहीं, आप नहीं, चेयर is supreme. ऐसा थोड़ी ना। It has to go through the chair. ना, of course, यहाँ ये नहीं लिखा हुआ है। नहीं लिखा। आप बता दो मुझे, पढ़ा दो ना। मैं पढ़ा दो ना, मैं लेके बैठा हूँ, पढ़ा दो। ये ये आप आप मीटिंग के प्रोसेस को इंटरप्ट नहीं कर सकते। नहीं, मैं आप नहीं कर सकते, नहीं नहीं कर सकते। अरे भाई, पढ़ के बाहर कोई जाएगा नहीं, आपको बोलना है तो आपको कहना कि I would like to
ਇਹ ਘਟਨਾ ਰਾਹੁਲ ਗਾਂਧੀ ਦੇ ਦਸ ਅਤੇ ਗਿਆਰਾਂ ਸਤੰਬਰ ਦੇ ਦੋ ਦਿਨਾਂ ਦੇ ਰਾਏਬਰੇਲੀ ਦੌਰੇ ਦੌਰਾਨ ਵਾਪਰੀ। ਰਾਏਬਰੇਲੀ ਦੇ ਵਿੱਚ ਜ਼ਿਲ੍ਹਾ ਵਿਕਾਸ ਤਾਲਮੇਲ ਅਤੇ ਨਿਗਰਾਨੀ ਕਮੇਟੀ ਦੀ ਮੀਟਿੰਗ ਚੱਲ ਰਹੀ ਸੀ। ਯੂਪੀ ਦੇ ਮੰਤਰੀ ਦਿਨੇਸ਼ ਪ੍ਰਤਾਪ ਸਿੰਘ ਰਾਹੁਲ ਗਾਂਧੀ ਦੇ ਬਿਲਕੁਲ ਕੋਲ ਬੈਠੇ ਸਨ। ਮੀਟਿੰਗ ਦੌਰਾਨ ਅਚਾਨਕ ਦੋਵਾਂ ਨੇਤਾਵਾਂ ਵਿਚਕਾਰ ਗਰਮਾ-ਗਰਮ ਬਹਿਸ ਹੋ ਗਈ। ਰਾਹੁਲ ਗਾਂਧੀ ਨੇ ਸਾਫ਼ ਕੀਤਾ ਹੈ ਕਿ ਉਹ ਮੀਟਿੰਗ ਦੇ ਚੇਅਰਮੈਨ ਨੇ ਤੇ ਕੋਈ ਵੀ ਮੈਂਬਰ ਬੋਲਣ ਤੋਂ ਪਹਿਲਾਂ ਇਜਾਜ਼ਤ ਲਵੇ। ਇਸ ਗੱਲ ਤੇ ਮੰਤਰੀ ਦਿਨੇਸ਼ ਪ੍ਰਤਾਪ ਸਿੰਘ ਨਾਰਾਜ਼ ਹੋ ਗਏ ਅਤੇ ਸਿੱਧਾ ਕਹਿ ਦਿੱਤਾ ਕਿ ਤੁਸੀਂ ਚੇਅਰਮੈਨ ਹੋ ਸਕਦੇ ਹੋ, ਪਰ ਮੈਂ ਤੁਹਾਡੀ ਹਰ ਗੱਲ ਮੰਨਣ ਲਈ ਪਾਬੰਦ ਨਹੀਂ ਹਾਂ। ਤੁਸੀਂ ਤਾਂ ਸਪੀਕਰ ਦੀ ਗੱਲ ਵੀ ਨਹੀਂ ਮੰਨਦੇ। ਇਸ ਤੋਂ ਬਾਅਦ ਦੋਵਾਂ ਵਿਚਕਾਰ ਤਣਾਅ ਵੱਧ ਗਿਆ ਤੇ ਬਹਿਸ ਹੋਰ ਤਿੱਖੀ ਹੋ ਗਈ। ਅਮੇਠੀ ਦੇ ਸੰਸਦ ਮੈਂਬਰ ਕੇ ਐਲ ਸ਼ਰਮਾ ਵੀ ਮੀਟਿੰਗ ਦੇ ਵਿੱਚ ਮੌਜੂਦ ਸਨ ਤੇ ਉਹ ਵੀ ਇਸ ਵਿਚਾਰ ਵਟਾਂਦਰੇ ਵਿੱਚ ਸ਼ਾਮਿਲ ਹੋ ਗਏ। ਮੀਟਿੰਗ ਵਿੱਚ ਦਿਸ਼ਾ ਯੋਜਨਾ ਦੇ ਕਾਰਜ ਖੇਤਰ ਨੂੰ ਲੈ ਕੇ ਚਰਚਾ ਚੱਲ ਰਹੀ ਸੀ, ਜਿਸ ਦੌਰਾਨ ਇਹ ਘਟਨਾ ਵਾਪਰੀ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਸੀਪੀ ਰਾਧਾਕ੍ਰਿਸ਼ਨਨ ਨੇ ਅੱਜ ਯਾਨੀ ਕਿ ਸ਼ੁੱਕਰਵਾਰ ਨੂੰ ਭਾਰਤ ਦੇ ਪੰਦਰਵੇਂ ਉਪ ਰਾਸ਼ਟਰਪਤੀ ਵਜੋਂ ਹਲਫ ਲੈ ਲਿਆ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਅੱਜ ਸਵੇਰੇ ਰਾਸ਼ਟਰਪਤੀ ਭਵਨ ਵਿੱਚ ਸੰਖੇਪ ਸਮਾਗਮ ਦੇ ਦੌਰਾਨ ਸਤਾਹਠ ਸਾਲਾ ਰਾਧਾਕ੍ਰਿਸ਼ਨਨ ਨੂੰ ਅਹੁਦੇ ਦਾ ਹਲਫ ਦਿਵਾਇਆ। ਲਾਲ ਕੁੜਤੇ ਵਿੱਚ ਨਜ਼ਰ ਆਏ ਰਾਧਾਕ੍ਰਿਸ਼ਨਨ ਨੇ ਭਗਵਾਨ ਦੇ ਨਾਮ ਤੇ ਅੰਗਰੇਜ਼ੀ ਵਿੱਚ ਸਹੁੰ ਚੁੱਕੀ। ਦੱਸ ਦਈਏ ਕਿ ਰਾਧਾਕ੍ਰਿਸ਼ਨਨ ਨੇ ਮੰਗਲਵਾਰ ਨੂੰ ਹੋਈ ਉਪ ਰਾਸ਼ਟਰਪਤੀ ਦੀ ਚੋਣ ਵਿੱਚ ਇੰਡੀਆ ਗੱਠਜੋੜ ਦੇ ਸਾਂਝੇ ਉਮੀਦਵਾਰ ਬੀ ਸੁਦਰਸ਼ਨ ਰੈਡੀ ਨੂੰ ਇੱਕ ਸੌ ਬਵੰਜਾ ਵੋਟਾਂ ਨਾਲ ਹਰਾਇਆ ਸੀ। ਉਧਰ ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਅੱਜ ਗੁਰਦਾਸਪੁਰ ਪਹੁੰਚੇ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਸਿਹਤ ਸੇਵਾਵਾਂ ਦਾ ਜਾਇਜ਼ਾ ਲਿਆ। ਨਾਲ ਹੀ ਉਹਨਾਂ ਕਿਹਾ ਕਿ ਭਾਜਪਾ ਨੇ ਸਿਲੈਕਟ ਕੀਤੇ ਹੋਏ ਬੰਦਿਆਂ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮਿਲਵਾਇਆ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਹੜ੍ਹ ਪ੍ਰਭਾਵਿਤ ਇਲਾਕੇ ਵਿੱਚ ਆਪ ਖੁਦ ਚੱਲ ਕੇ ਜਾਣਾ ਚਾਹੀਦਾ ਸੀ। ਹਵਾਈ ਦੌਰੇ ਦੇ ਨਾਲ ਅਸਲੀਅਤ ਪਤਾ ਨਹੀਂ ਲੱਗਦੀ। ਉਹਨਾਂ ਕਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਆਪਣੇ ਦੋ ਦੋ ਮੰਤਰੀਆਂ ਨੂੰ ਪਿੰਡਾਂ ਅੰਦਰ ਸਰਵੇ ਕਰਨ ਦੇ ਲਈ ਭੇਜਣਾ ਚਾਹੀਦਾ ਸੀ, ਤਾਂ ਜੋ ਅਸਲ ਸਥਿਤੀ ਪਤਾ ਚੱਲ ਸਕਦੀ ਅਤੇ ਪੰਜਾਬ ਨੂੰ ਵੱਧ ਰਾਹਤ ਪੈਕੇਜ ਮਿਲ ਸਕਦਾ।
ਮੋਦੀ ਸਾਹਿਬ ਅ, ਉਹਨਾਂ ਨੇ ਏਰੀਅਲ ਸਰਵੇ ਕੀਤਾ।
ਉਹਨਾਂ ਨੇ ਆਪਣੀ ਪਾਰਟੀ ਦੇ ਨਾਲ ਮਿਲ ਕੇ ਕੁਝ ਸਿਲੈਕਟ ਬੰਦੇ ਬੁਲਾਏ ਸੀਗੇ। ਮੈਨੂੰ ਤਾਂ ਨਹੀਂ ਪਤਾ, ਸ਼ਾਇਦ ਤੁਸੀਂ ਪੱਤਰਕਾਰ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਕੋਈ ਇੱਦਾਂ ਦੇ ਬੰਦੇ ਜਿਨ੍ਹਾਂ ਦੇ ਮਕਾਨ ਗਿਰੇ ਸੀ, ਮੈਨੂੰ ਨਹੀਂ ਪਤਾ ਉਹਨਾਂ 'ਚ ਕਿੰਨੇ ਸੀ। ਅਤੇ ਜੇ ਉਹ ਜ਼ਮੀਨ 'ਤੇ ਜਾ ਕੇ ਖੁਦ ਦੇਖਦੇ ਜਾਂ ਆਪਣੇ ਮੰਤਰੀਆਂ ਨੂੰ ਭੇਜਦੇ ਵੀ ਉਹ ਇਕੱਲੇ ਇਕੱਲੇ ਘਰ, ਜਿਵੇਂ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਮੈਂ ਦੇਖ ਰਿਹਾ, ਮੈਂ ਵੀ ਮੰਤਰੀ ਹਾਂ, ਉਹਨਾਂ ਦੇ ਵੀ ਮੰਤਰੀ ਆ, ਉਹ ਵੀ ਇਹਨਾਂ ਲੋਕਾਂ ਦੀ ਪ੍ਰਧਾਨ ਮੰਤਰੀ ਆ, ਇਹਨਾਂ ਲੋਕਾਂ ਦੀ ਮੰਤਰੀ ਹੈ। ਸੋ ਉਹਨਾਂ ਕੋਲੇ ਬਹੁਤ ਸਾਰੇ ਮੰਤਰੀ ਆ ਜੀ। ਮੈਂ ਕਹਿੰਦਾ ਘੱਟੋ ਘੱਟ ਦੋ ਦੋ ਮੰਤਰੀਆਂ ਦੀ ਡਿਊਟੀ ਲਾਉਂਦੇ ਵੀ ਉਹ ਹਰ ਪਿੰਡ ਵਿੱਚ, ਹਰ ਏਰੀਏ ਦੇ ਵਿੱਚ ਜਾ ਕੇ ਦੇਖਣ, ਅਤੇ ਫਿਰ ਮੈਨੂੰ ਲੱਗਦਾ ਵੀ ਉਹ ਮਤਲਬ ਸੋਲਾਂ ਸੌ ਨਹੀਂ, ਉਹ ਸੋਲਾਂ ਹਜ਼ਾਰ ਵੀ ਨਹੀਂ, ਉਹ ਸ਼ਾਇਦ ਕਹਿਣਗੇ ਵੀ ਇੱਥੇ ਤਾਂ ਇੱਕ ਲੱਖ ਸੱਠ ਹਜ਼ਾਰ ਕਰੋੜ ਦੀ ਲੋੜ ਹੈ। ਅਤੇ ਫਿਰ ਉਹ ਪੈਕੇਜ ਵੀ ਪ੍ਰੋਪਰ ਦੇਣਗੇ ਔਰ ਲੋਕਾਂ ਤੱਕ ਮਦਦ ਵੀ ਜਿਹੜੀ ਹੈਗੀ ਆ ਪਹੁੰਚੇਗੀ। ਇਸ ਵੇਲੇ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀਗਾ ਇੱਕ ਹੀਲਿੰਗ ਟੱਚ ਦੇਣ ਆਏ ਸੀ। ਉਹਨਾਂ ਦੇ ਜਿਹੜੇ ਪਹਿਲਾਂ ਮੰਤਰੀ ਆਏ ਸੀ, ਉਹਨਾਂ ਦੀ ਤਾਂ ਬਿਆਨ ਜਿਹੜਾ ਬਿਆਨਬਾਜ਼ੀ ਬਹੁਤ ਨਿੰਦਣਯੋਗ ਸੀ। ਔਰ ਪ੍ਰਧਾਨ ਮੰਤਰੀ ਜੀ ਤੋਂ ਸਾਨੂੰ ਉਮੀਦ ਸੀ ਔਰ ਅਸੀਂ ਬੈਟਰ ਸੋਚਦੇ ਸੀਗੇ ਵੀ ਉਹ ਕਰਨਗੇ ਉਹ, ਅਤੇ ਉਹਨਾਂ ਦੀ ਘੱਟੋ ਘੱਟ ਦਿਲਾਸਾ ਦੇ ਕੇ ਜਾਂਦੇ ਲੋਕਾਂ ਨੂੰ, ਪਿੰਡਾਂ 'ਚ ਜਾਂਦੇ, ਘੱਟੋ ਘੱਟ ਪੰਜ ਸੱਤ ਦਸ ਪਿੰਡਾਂ, ਸਾਰਿਆਂ 'ਚ ਨਹੀਂ ਜਾ ਸਕਦੇ, ਪ੍ਰਧਾਨ ਮੰਤਰੀ ਬਿਜ਼ੀ ਹੁੰਦੇ ਆ। ਅਤੇ ਉੱਥੇ ਇੱਕ ਸਟੇਜ ਮੈਨੇਜ ਦੀ ਬਜਾਏ ਜੇ ਉਹ ਪੰਜ ਸੱਤ ਪਿੰਡਾਂ 'ਚ ਲੋਕਾਂ ਦੇ ਘਰਾਂ 'ਚ ਜਾ ਕੇ ਆਉਂਦੇ ਤਾਂ ਉਹਦਾ ਮੈਸੇਜ ਵੀ ਠੀਕ ਜਾਂਦਾ ਅਤੇ ਉਹਨਾਂ ਨੂੰ ਅੰਦਾਜ਼ਾ ਵੀ ਹੁੰਦਾ ਵੀ ਜਿਹੜਾ ਫਸਲ ਨਹੀਂ ਗਈ, ਖੇਤ ਵੀ ਗਿਆ ਨਾਲ, ਮਤਲਬ ਸਮਾਨ ਨਹੀਂ ਖਰਾਬ ਹੋਇਆ, ਘਰ ਵੀ ਗਿਆ ਨਾਲ, ਜਿਹੜਾ ਪਸ਼ੂ ਹੈ ਉਹ ਵੀ ਇਹਨਾਂ ਦੇ ਫੈਮਿਲੀ ਮੈਂਬਰ ਦੀ ਤਰ੍ਹਾਂ ਹੁੰਦੇ, ਇੱਕ ਆਮਦਨ ਦਾ ਸਾਧਨ ਹੁੰਦਾ ਅਤੇ ਉਹ ਵੀ ਗਿਆ। ਜੇ ਕੋਈ ਬਚਿਆ ਹੈਗਾ ਪੰਜਾਬੀਆਂ ਕੋਲ ਤਾਂ ਬਾਬੇ ਨਾਨਕ ਦੀ ਦੇਣ ਹੈ, ਚੜ੍ਹਦੀ ਕਲਾ ਦੀ ਫੀਲਿੰਗ ਔਰ ਇੱਕ ਜਿਹੜੀ ਹੈਗੀ ਆ ਤੁਸੀਂ ਕਹਿ ਲਓ ਕਿ ਇੱਕ ਹਿੰਮਤ, ਹੌਸਲਾ ਬਚਿਆ ਹੋਇਆ। ਔਰ ਖਾਸ ਕਰਕੇ ਮੈਂ ਉਹਨਾਂ ਪੰਜਾਬੀਆਂ ਦਾ, ਦੇਸ਼ ਵਿਦੇਸ਼ 'ਚ ਰਹਿੰਦਿਆਂ ਦਾ ਧੰਨਵਾਦ ਕਰਦਾ ਜਿਹੜੇ ਜਿਨ੍ਹਾਂ ਨੇ ਪੰਜਾਬ ਨੂੰ ਦੁਬਾਰਾ ਖੜ੍ਹਾ ਕਰ ਦਿੱਤਾ। ਉਹਨਾਂ ਨੇ ਇਹਨਾਂ ਲੋਕਾਂ ਨੂੰ ਮਤਲਬ ਕਿ ਨਿਰਾਸ਼ ਨਹੀਂ ਹੋਣ ਦਿੱਤਾ, ਉਦਾਸ ਨਹੀਂ ਹੋਣ ਦਿੱਤਾ। ਬਾਕੀ ਜਗ੍ਹਾ 'ਤੇ ਤਾਂ ਕੀ ਹੁੰਦਾ ਕਿ ਜਿਹੜਾ ਪੋਸਟ ਟਰੋਮੈਟਿਕ ਜਿਹੜਾ ਹੁੰਦਾ ਨਾ ਜੀ, ਪੋਸਟ ਟਰੋਮੈਟਿਕ ਸਟ੍ਰੈਸ ਸਿੰਡਰੋਮ ਕਹਿੰਦੇ ਆ ਉਹਨੂੰ, ਲੋਕ ਡਿਪਰੈਸ਼ਨ ਚਲੇ ਜਾਂਦੇ ਆ, ਐਂਗਜ਼ਾਇਟੀ ਨਿਊਰੋਸਿਸ ਹੋ ਜਾਂਦੇ ਆ, ਸੁਸਾਈਡ ਸ਼ੁਰੂ ਹੋ ਜਾਂਦੇ ਆ। ਇਹ ਬਾਬੇ ਨਾਨਕ ਦੀ ਕਿਰਪਾ ਕਿ ਅਸੀਂ ਇਸ ਤੋਂ ਬਚੇ ਹੋਏ ਹਾਂ। ਲੇਕਿਨ ਸਰਕਾਰ ਦਾ ਫਰਜ਼ ਬਣਦਾ, ਕੇਂਦਰ ਸਰਕਾਰ ਦਾ, ਕਿ ਉਹ ਸੋਚੇ ਜਿਹੜਾ ਪਾਣੀ ਹੈ ਇਹ ਪੰਜਾਬ ਦੇ ਮੀਂਹ ਨਾਲ ਨਹੀਂ ਹੜ੍ਹ ਆਏ, ਇਹ ਇਹ ਪਾਣੀ ਆਇਆ ਹਿਮਾਚਲ ਤੋਂ, ਇਹ ਪਾਣੀ ਆਇਆ ਜੰਮੂ ਕਸ਼ਮੀਰ ਤੋਂ। ਇਹਨਾਂ ਨੇ ਜਿਵੇਂ ਵੱਡੇ ਡੈਮ ਬਣਾਏ ਹੋਏ ਆ, ਇਹਨਾਂ ਦੀ ਬਿਹਤਰ ਮੈਨੇਜਮੈਂਟ ਕਿੱਦਾਂ ਕਰਨੀ ਆ, ਜਿਹੜੇ ਦਰਿਆ ਇਹਨਾਂ ਦੀ ਕਪੈਸਿਟੀ ਕਿੱਦਾਂ ਵਧਾਉਣੀ ਆ। ਰਣਜੀਤ ਸਾਗਰ ਡੈਮ ਇੱਕ ਹੈ, ਪੌਂਗ ਡੈਮ ਇੱਕ ਹੈ, ਭਾਖੜਾ ਡੈਮ ਇੱਕ ਹੈ। ਸਾਡੇ ਕੋਲੇ ਜਿਵੇਂ ਹਰੀਕੇ ਪੱਤਣ ਹੈ, ਜਿੰਨੀ ਕਪੈਸਿਟੀ ਹਰੀਕੇ ਪੱਤਣ ਦੀ ਹੈ, ਛੋਟੇ ਛੋਟੇ ਪੱਤਣ ਬਣਾ ਕੇ ਉਹਨਾਂ ਦੀ ਕਪੈਸਿਟੀ ਭਾਖੜਾ ਜਿੰਨੀ ਕਰ ਸਕਦੇ ਹਾਂ। ਰਣਜੀਤ ਸਾਗਰ ਇੱਕ ਦੀ ਬਜਾਏ ਪੰਜਾਹ ਬਣਾਵਾਂਗੇ ਆਪਾਂ। ਮਕੌੜਾ ਪੱਤਣ 'ਤੇ ਜਿਵੇਂ ਜਿਵੇਂ ਤੁਹਾਡਾ ਹੁਣ ਆਪਾਂ ਕਹਿੰਦੇ ਜੀ ਹਰੀਕੇ ਪੱਤਣ, ਮਕੌੜਾ ਪੱਤਣ 'ਚ ਉਹ ਬਰਾਜ ਥੋੜ੍ਹੀ ਬਣਿਆ ਹੋਇਆ, ਉੱਥੇ ਬਰਾਜ ਬਣਾਉਣ ਦੀ ਲੋੜ ਹੈ। ਇਹੋ ਜਿਹੇ ਦਸ ਬਣਾਉਣ ਦੀ ਲੋੜ ਹੈ, ਚਾਹੇ ਜਿਹਦੇ ਆਪਾਂ ਹਾਈਵੇ ਵਾਸਤੇ, ਏਅਰਪੋਰਟ ਵਾਸਤੇ, ਮੋਲ ਬਣਾਉਣ ਵਾਸਤੇ ਆਪਾਂ ਜ਼ਮੀਨਾਂ ਐਕਵਾਇਰ ਕਰ ਸਕਦੇ ਹਾਂ, ਤਾਂ ਆਪਾਂ ਇਹ ਪੱਤਣ ਬਣਾਉਣ ਲਈ ਵੀ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰ ਸਕਦੇ ਹਾਂ, ਉੱਥੇ ਉਹ ਫਿਸ਼ਰੀਜ਼ ਕਰ ਸਕਦੇ ਹਾਂ। ਆਪਾਂ ਜੰਗਲ ਲਾਉਣ ਦੀ ਲੋੜ ਹੈ ਜੀ ਆਪਾਂ ਨੂੰ। ਜੇ ਆਪਾਂ ਫਸਲ ਮਰ ਜਾਂਦੀ ਹੈ, ਜੰਗਲ ਤਾਂ ਨਹੀਂ ਮਰਨਗੇ ਨਾ ਜੀ। ਅਤੇ ਉਹਦੇ ਜੰਗਲ ਦੇ ਵਿੱਚ ਪਾਣੀ ਖੜ੍ਹਾ ਰਹੇ ਹਫ਼ਤਾ ਦਸ ਦਿਨ, ਕੁਛ ਨਹੀਂ ਹੁੰਦਾ ਜੀ ਸਫੈਦਿਆਂ ਨੂੰ, ਕੁਛ ਨਹੀਂ ਹੁੰਦਾ ਅਰਜਨ ਨੂੰ, ਬੜੇ ਦਰੱਖਤ ਆ ਜਿਹੜੇ ਪਾਣੀ 'ਚ ਖੜ੍ਹੇ ਹੁੰਦੇ ਆ। ਅਤੇ ਇਹ ਸਰਕਾਰ ਦੀ ਮਦਦ ਨਾਲ ਹੋ ਸਕਦਾ ਕਿ ਉਹਨਾਂ ਨੂੰ ਪੰਜ ਸੱਤ ਸਾਲ ਲਈ ਸਪੋਰਟ ਕਰਨ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕਰੋਪ ਦੀ ਹੈਗੀ ਆ, ਜਿਹੜੇ ਉਹਨਾਂ ਨੂੰ ਜੰਗਲਾਂ ਤੋਂ ਆਮਦਨ ਹੋਣੀ ਸ਼ੁਰੂ ਹੋ ਜਾਏਗੀ। ਆਪਾਂ ਨੂੰ ਜੋ ਸਾਨੂੰ ਬਾਬੇ ਨਾਨਕ ਨੇ ਖੇਤੀ ਸਿਖਾਈ ਸੀ, ਉਹੋ ਜਿਹੀ ਖੇਤੀ ਕਰਨ ਦੀ ਲੋੜ ਹੈ। ਉਹਨਾਂ ਨੇ ਹਮੇਸ਼ਾ ਜਿਹੜਾ ਤਪ ਕੀਤਾ ਜੰਗਲਾਂ 'ਚ ਬਹਿ ਕੇ ਕੀਤਾ, ਸਾਨੂੰ ਜੰਗਲਾਂ ਦੀ ਲੋੜ ਹੈ ਤਾਂ ਕਿ ਜਿਹੜੇ ਪਹਾੜ ਰੁੜਨ ਤੋਂ ਤਾਂ ਜੇ ਜੰਗਲ ਹੋਣਗੇ ਤਾਂ ਪਹਾੜ ਨਹੀਂ ਰੁੜਨਗੇ, ਤਾਂ ਫਿਰ ਤੁਹਾਡੇ ਕਲਾਊਡ ਬਰਸਟ ਨਹੀਂ ਹੋਣਗੇ। ਇਹ ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਕਿ ਸਾਰੇ ਸੂਬਿਆਂ ਨੂੰ ਲੈ ਕੇ ਬੈਠੇ ਔਰ ਇੱਕ ਸਟ੍ਰੈਟਜੀ ਬਣਾਵੇ ਵੀ ਹੜ੍ਹਾਂ ਦੀ ਰੋਕਥਾਮ ਕਿਵੇਂ ਕਰਨੀ ਆ, ਜੇ ਪਾਣੀ ਆ ਜਾਏ ਤਾਂ ਉਹਦਾ ਕੀ ਬੰਦੋਬਸਤ ਕਰਨਾ, ਜੇ ਹੋਵੇ ਤਾਂ ਲੋਕ ਨਹੀਂ ਡੁੱਬਣੇ ਚਾਹੀਦੇ ਉਹਦੇ, ਜਿਹੜੇ ਜਿਹੜਾ ਜਿਹੜਾ ਦਰਿਆ ਦਾ ਉਹਦੇ ਉਹਦੀ ਸਾਨੂੰ ਦਰਿਆਵਾਂ ਦੀ ਸਾਨੂੰ ਇੱਜ਼ਤ ਕਰਨੀ ਪਏਗੀ। ਉਹਨਾਂ ਦੇ ਨਾਲ ਦਰਿਆ ਦਾ ਰਿਵਰ ਬੈੱਡ ਜਿਹੜਾ ਹੈਗਾ, ਇਨਰ ਬੰਦ, ਆਊਟਰ ਬੰਦ, ਆਊਟਰ ਮੋਸਟ ਬੰਦ, ਪਾਪੂਲੇਸ਼ਨ ਉਸ ਤੋਂ ਬਾਹਰ ਹੋਏਗੀ, ਮਵੇਸ਼ੀ ਉਸ ਤੋਂ ਬਾਹਰ ਹੋਣਗੇ, ਉੱਥੇ ਤੱਕ ਪਾਣੀ ਨਹੀਂ ਪਹੁੰਚਣਾ ਚਾਹੀਦਾ। ਇਹ ਪਲੈਨਿੰਗ ਕਰਕੇ ਕੇਂਦਰ ਦਾ ਕੰਮ ਹੈ, ਕੇਂਦਰ ਕਰ ਸਕਦਾ।
ਉਧਰ ਗੁਰਦਾਸਪੁਰ ਦੇ ਸੋਹਲ ਅੱਡੇ ਨੇੜੇ ਝਪਟਮਾਰਾਂ ਵੱਲੋਂ ਇੱਕ ਔਰਤ ਦੇ ਕੰਨਾਂ ਵਿੱਚ ਪਈਆਂ ਸੋਨੇ ਦੀਆਂ ਵਾਲੀਆਂ ਲਾਹੁਣ ਉਪਰੰਤ ਪਤੀ ਪਤਨੀ ਨੂੰ ਧੱਕਾ ਮਾਰ ਕੇ ਜ਼ਖਮੀ ਕਰਨ ਦੀ ਖਬਰ ਸਾਹਮਣੇ ਆਈ ਹੈ। ਪਾਵਰਕਾਮ ਐਕਸੀਅਨ ਦਫ਼ਤਰ ਧਾਰੀਵਾਲ ਵਿੱਚ ਬਤੌਰ ਕਲਰਕ ਡਿਊਟੀ ਨਿਭਾ ਰਹੀ ਰਾਜਵਿੰਦਰ ਕੌਰ ਨੇ ਦੱਸਿਆ ਹੈ ਕਿ ਉਹ ਆਪਣੀ ਡਿਊਟੀ ਕਰਨ ਉਪਰੰਤ ਆਪਣੇ ਪਤੀ ਰਸ਼ਪਾਲ ਸਿੰਘ ਦੇ ਮੋਟਰਸਾਈਕਲ ਤੇ ਸਵਾਰ ਹੋ ਕੇ ਸ਼ਾਮੀ ਪੰਜ ਵਜੇ ਦੇ ਕਰੀਬ ਆਪਣੇ ਪਿੰਡ ਸੋਹਲ ਜਾ ਰਹੀ ਸੀ ਕਿ ਜਦ ਉਹ ਪੈਟਰੋਲ ਪੰਪ ਸੋਹਲ ਦੇ ਨੇੜੇ ਪਹੁੰਚੇ ਤਾਂ ਧਾਰੀਵਾਲ ਸਾਈਡ ਤੋਂ ਥੋੜ੍ਹੀ ਪਿੱਛੇ ਪਹੁੰਚੇ ਤਾਂ ਪਿੱਛੋਂ ਆ ਰਹੇ ਦੋ ਮੋਟਰਸਾਈਕਲ ਝਪਟਮਾਰਾਂ ਨੇ ਝਪਟ ਮਾਰ ਉਸਦੇ ਕੰਨਾਂ ਵਿੱਚ ਪਈਆਂ ਸੋਨੇ ਦੀਆਂ ਵਾਲੀਆਂ ਲਾਹ ਲਈਆਂ ਤੇ ਉਹਨਾਂ ਦੇ ਮੋਟਰਸਾਈਕਲ ਨੂੰ ਧੱਕਾ ਮਾਰ ਕੇ ਫਰਾਰ ਹੋ ਗਏ ਤੇ ਉਹ ਦੋਵੇਂ ਪਤੀ ਪਤਨੀ ਮੋਟਰਸਾਈਕਲ ਸਮੇਤ ਸੜਕ ਤੇ ਡਿੱਗ ਗਏ ਤੇ ਜ਼ਖਮੀ ਹੋ ਗਏ, ਜਦਕਿ ਸਥਾਨਕ ਲੋਕਾਂ ਨੇ ਤੁਰੰਤ ਇਕੱਠੇ ਹੋ ਕੇ ਉਹਨਾਂ ਨੂੰ ਇਲਾਜ ਦੇ ਲਈ ਗੁਰਦਾਸਪੁਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਰਸ਼ਪਾਲ ਸਿੰਘ ਨੇ ਥਾਣਾ ਧਾਰੀਵਾਲ ਵਿਖੇ ਲਿਖਤੀ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕਰਦਿਆਂ ਝਪਟਮਾਰਾਂ ਨੂੰ ਜਲਦ ਕਾਬੂ ਕਰਨ ਦੀ ਮੰਗ ਕੀਤੀ ਹੈ।
ਮੇਰਾ ਨਾਮ ਰਾਜਿੰਦਰ ਕੌਰ ਹੈ। ਮੈਂ P C R P S P C L ਦਫ਼ਤਰ ਵਿੱਚ ਕਲਰਕ ਵਜੋਂ ਸਰਵਿਸ ਕਰਦੀ ਹਾਂ ਅਤੇ ਅਸੀਂ ਪੰਜ ਵਜੇ ਛੁੱਟੀ ਤੋਂ ਬਾਅਦ ਮੇਰੇ ਪਤੀ ਮੈਨੂੰ ਨਾਲ ਲੈ ਕੇ ਵਾਪਸ ਆ ਆ ਰਹੇ ਸੀ ਘਰ ਨੂੰ, ਅਤੇ ਜਿਹੜਾ ਸੋਹਲ ਮੋੜ ਮੁੜਦਾ ਲਿਟਲ ਫਲਾਵਰ ਸਕੂਲ ਦੇ ਕੋਲ, ਉੱਥੇ ਦੋ ਜਾਣੇ ਮੋਟਰਸਾਈਕਲ ਦੇ ਪਿੱਛੇ ਪਿੱਛੋਂ ਹੀ ਸਾਡੇ ਆਣ ਕੇ ਅਤੇ ਉਹਨਾਂ ਨੇ ਮੇਰੇ ਧੌਣ ਨੂੰ ਘੁੱਟ ਕੇ ਅਤੇ ਵਾਲੀਆਂ ਲਾਹ ਲਈਆਂ ਨੇ ਦੋਨੋਂ ਪੈਟਰੋਲ ਪੰਪ ਦੇ ਕੋਲ।
ਠੀਕ ਆ। ਪੈਟਰੋਲ ਪੰਪ
ਅਤੇ ਬਾਅਦ ਵਿੱਚ ਉਹਨਾਂ ਨੇ ਨਾ ਸਾਡੇ ਮੋਟਰਸਾਈਕਲ ਨੂੰ ਲੱਤ ਮਾਰ ਕੇ ਅਤੇ ਸਾਡੇ ਬਹੁਤ ਸਾਰੀਆਂ ਸੱਟਾਂ ਲਾ ਦਿੱਤੀਆਂ। ਦਿੱਤੀ ਐਪਲੀਕੇਸ਼ਨ ਦਿੱਤੀ ਹੈ।
ਉਸ ਯੋਗ ਦੇ ਰਹੇ ਆ। ਜਸਪਾਲ ਸਿੰਘ, ਪਿੰਡ ਸੋਹਲ ਤੋਂ ਬੋਲ ਰਿਹਾ ਤੇ ਮੈਂ ਧਾਰੀਵਾਲ ਮਿਸੀ ਨਾਲ ਲੈ ਕੇ ਆ ਰਿਹਾ ਸੀ ਤੇ ਰਸਤੇ ਵਿੱਚ ਸੋਹਲ ਨੂੰ ਮੁੜਨ ਲੱਗੇ ਪੈਟਰੋਲ ਪੰਪ ਤੋਂ ਪਹਿਲਾਂ ਦੋ ਜਣੇ ਸਾਡੇ ਲਾਗੇ ਆਏ ਆ ਤੇ ਉਹਨਾਂ ਦੀ ਮਿਸਲੀ ਵਾਲੀ ਲਾਹ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਗਏ ਆ। ਇਸ ਸੰਬੰਧ ਵਿੱਚ ਧਾਰੀ ਥਾਣੇ ਵਿੱਚ ਰਿਪੋਰਟ ਵੀ ਕੀਤੀ ਆ। ਉਹ ਸਹਿਯੋਗ ਦੇ ਰਿਹਾ, ਕਹਿੰਦੇ ਸੀ ਸੀ ਟੀ ਵੀ ਕੈਮਰੇ ਵੇਖ ਕੇ ਤੇ ਤੁਹਾਨੂੰ ਮਾਮਲਾ ਛੇਤੀ ਨਿਬੇੜ ਦਾਂਗੇ।
ਕਾਹਦੇ ਤੇ ਆਉਂਦੇ ਜੀ?
ਹਾਂਜੀ, ਇਹ ਮੋਟਰਸਾਈਕਲ ਤੇ ਆ ਰਹੇ ਸੀ।
ਤੁਹਾਡੇ ਵੀ ਸੱਟਾਂ ਲੱਗੀ?
ਮੇਰੇ ਵੀ ਸੱਟਾਂ ਲੱਗੀਆਂ, ਮੇਰੀ ਲੱਤ 'ਤੇ ਸੱਟ ਲੱਗੀ ਆ, ਮੇਰੇ ਬੁੱਲ 'ਤੇ ਟਾਂਕੇ ਲੱਗੇ ਆ। ਉਹ ਦੋ ਜਣੇ ਸੀ, ਦੋਵੇਂ ਮੋਨੇ ਸੀ।
ਕਾਹਦੇ ਤੇ ਸੀ?
ਉਹ ਮੋਟਰਸਾਈਕਲ 'ਤੇ ਸੀ ਤੇ ਉਹ ਮੋਟਰਸਾਈਕਲ 'ਤੇ ਇੱਕ ਲੰਮਾ ਸੀ ਮੁੰਡਾ, ਉਹ ਪਿੱਛੇ ਖਲੋ ਕੇ ਵਾਲੀਆਂ ਲਾ ਲਈਆਂ ਤੇ ਧੱਕਾ ਮਾਰ ਕੇ ਸੁੱਟਤਾ।
ਇਹ ਮੰਗ ਕੀ ਕਰਦੇ ਹੋ?
ਹਾਂਜੀ, ਅਸੀਂ ਇਹ ਮੰਗ ਕਰਨੇ ਆ ਤੁਹਾਡਾ ਜੇ ਜੇ ਦੋਸ਼ੀਆਂ ਨੂੰ ਫੜਿਆ ਜਾਏ ਤੇ ਸਾਨੂੰ ਇਨਸਾਫ ਦਿਵਾਇਆ ਜਾਏ।
ਉਧਰ ਬੀਤੇ ਦਿਨੀ ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਧੀਰ ਅੱਡੇ ਦੇ ਨਜ਼ਦੀਕ ਟਰੱਕ ਹੇਠਾਂ ਆਉਣ ਨਾਲ ਫਤਿਹਗੜ੍ਹ ਚੂੜੀਆਂ ਦੇ ਰਹਿਣ ਵਾਲੇ ਦੋ ਨੌਜਵਾਨਾਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਨੂੰ ਅੱਜ ਡੇਰਾ ਰੋਡ ਫਤਿਹਗੜ੍ਹ ਚੂੜੀਆਂ ਕਬਰਸਤਾਨ ਵਿਖੇ ਸਪੁਰਦੇ ਖਾਕ ਕਰ ਦਿੱਤਾ ਗਿਆ ਹੈ। ਇਸ ਮੌਕੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਸੀ ਅਤੇ ਹਰ ਅੱਖ ਨਮ ਦਿਖਾਈ ਦਿੱਤੀ ਤੇ ਹਜ਼ਾਰਾਂ ਦੀ ਗਿਣਤੀ 'ਚ ਰਿਸ਼ਤੇਦਾਰ, ਸਕੇ ਸੰਬੰਧੀ, ਗਲੀ ਮੁਹੱਲੇ ਦੇ ਵਾਸੀ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਲੋਕ ਅੰਤਿਮ ਰਸਮਾਂ 'ਚ ਪਹੁੰਚੇ, ਜਿੱਥੇ ਉਹਨਾਂ ਨੇ ਨਮ ਅੱਖਾਂ ਦੇ ਨਾਲ ਦੁਖੀ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਦੱਸਣਯੋਗ ਹੈ ਕਿ ਦੋਵੇਂ ਮ੍ਰਿਤਕ ਨੌਜਵਾਨ ਸਾਹਿਲ ਤੇ ਜੌਨ ਮਾਂ-ਬਾਪ ਦੇ ਦੋ ਦੋ ਭੈਣਾਂ ਦੇ ਇਕਲੌਤੇ ਭਰਾ ਸਨ। ਇਸ ਸੰਬੰਧੀ ਥਾਣਾ ਸਦਰ ਦੇ ਐਸਐਚਓ ਸੁਰਿੰਦਰਪਾਲ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਪਰਿਵਾਰ ਦੇ ਮੈਂਬਰਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਦੁਖਦਾਈ ਘਟਨਾ ਹੈ। ਦੋਨੇ ਬੱਚੇ ਜਿਹੜੇ ਸੀਗੇ ਜੇ ਜਵਾਨੀ ਦੇ ਦਹਿਲੀਜ਼ ਤੇ ਪੈਰ ਰੱਖਿਆ ਸੀਗਾ ਔਰ ਦੋਵੇਂ ਤਿਆਰੀਆਂ ਕਰ ਰਹੇ ਸੀ ਆਪਣੀ ਅਗਲੀ ਸਟੱਡੀ ਵਾਸਤੇ, ਆਪਣੇ ਕੈਰੀਅਰ ਵਾਸਤੇ, ਕਿ ਅਚਾਨਕ ਇਹੋ ਜਿਹਾ ਭਾਣਾ ਵਾਪਰਿਆ। ਦੋਨਾਂ ਦੇ ਪਰਿਵਾਰ ਬਹੁਤ ਨਹਾਇਤ ਸ਼ਰੀਫ ਤੇ ਬਹੁਤ ਚੰਗੇ ਇਨਸਾਨ। ਉਹ ਦੋਨਾਂ ਬੱਚਿਆਂ ਦੀ ਦੋ ਭੈਣਾਂ ਨੇ, ਦੋ ਦੋ ਦੋਵਾਂ ਦੀਆਂ ਭੈਣਾਂ, ਦੋਵੇਂ ਬੱਚੇ ਜਿਹੜੇ ਬੜੇ ਨੇਕ ਸੀਗੇ। ਇਹ ਘਟਨਾ ਨੂੰ ਭੁਲਾਇਆ ਨਹੀਂ ਜਾ ਸਕਦਾ, ਲੇਕਿਨ ਉਹੀ ਹੈ ਕਿ ਪਰਮਾਤਮਾ ਦਾ ਜੋ ਵੀ ਪਲਾਨ ਹੈ, ਉਹਦੇ ਅੱਗੇ ਇਨਸਾਨ ਹਮੇਸ਼ਾ ਝੁਕਦਾ ਹੈ। ਔਰ ਅੱਜ ਜਿੰਨੀ ਵੀ ਦੁਨੀਆ ਆਈ ਹੈ, ਸਾਰੇ ਉਸੇ ਭਾਣੇ ਨੂੰ ਮੰਨਦੇ ਹੋਏ ਉਹਦੇ ਅੱਗੇ ਝੁਕੇ ਨੇ, ਕਿਉਂਕਿ ਇਹਦੇ ਅੱਗੇ ਕਰ ਕੁਝ ਨਹੀਂ ਸਕਦਾ। ਸੇ ਪਰਮਾਤਮਾ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਪ੍ਰਭੂ ਉਹਨਾਂ ਦੇ ਆਤਮਾ ਨੂੰ ਸ਼ਾਂਤੀ ਦੇਵੇ ਔਰ ਪਿੱਛੇ ਜੀਆਂ ਨੂੰ ਜਿਹੜਾ ਹੈ ਉਹ ਬਹੁਤ ਸਾਰਾ ਹੌਸਲਾ ਦੇਵੇ ਤਾਂ ਜੋ ਇਸ ਦੁੱਖ ਨੂੰ ਸਹਿਣ ਕਰ ਸਕਣ।
ਏਡੀ ਵੱਡੀ ਟ੍ਰੈਜਡੀ ਸੀ ਵੀ ਹਰ ਬਸ਼ਿੰਦਾ ਘਰ ਦਾ ਇੱਥੇ ਅੱਜ ਮੌਜੂਦ ਸੀ ਤੇ ਸਾਰਿਆਂ ਦੀਆਂ ਅੱਖਾਂ ਨਮ ਸੀ।
ਦੋਨੇ ਬੱਚੇ ਜਿਹੜੇ ਨੇ ਬਹੁਤ ਇਹਨਾਂ ਨੇ ਪਿਆਰ ਵੀ ਪਾਇਆ, ਕਿਉਂਕਿ ਇਹਨਾਂ ਦੇ ਪਰਿਵਾਰਾਂ ਨੇ ਵੀ ਬਹੁਤ ਪਿਆਰ ਪਾਇਆ, ਇੱਕ ਦੂਸਰੇ ਦੇ ਨਾਲ ਮੇਲ ਵਰਤਨ। ਔਰ ਸਿਆਣੇ ਕਹਿੰਦੇ ਨੇ ਵੀ ਜਦੋਂ ਜੇ ਕਿਸੇ ਦੀ ਦੌਲਤ ਵੇਖਣੀ ਆ ਤੇ ਉਹ ਕਬਰਸਤਾਨ ਦੇ ਵਿੱਚ ਜਾਂ ਮੜੀਆਂ ਦੇ ਵਿੱਚ ਵੇਖੋ। ਅੱਜ ਤੁਸੀਂ ਵੇਖਿਆ ਕਿ ਇਹਨਾਂ ਦਾ ਪਿਆਰ, ਇਹਨਾਂ ਦੀ ਮੁਹੱਬਤ, ਇਹਨਾਂ ਦਾ ਜੀਣਾ ਕਿਸ ਤਰੀਕੇ ਦਾ ਸੀ ਕਿ ਅੱਜ ਬਹੁਤ ਸਾਰੀ ਦੁਨੀਆ, ਕੋਈ ਵੀ ਮੁਹੱਲੇ ਦੇ ਵਿੱਚੋਂ, ਤਿੰਨ ਚਾਰ ਸਾਡੀਆਂ ਵਾਰਡਾਂ ਨੇ, ਇਹਨਾਂ ਦੇ ਵਿੱਚੋਂ ਕੋਈ ਵੀ ਅਜਿਹਾ ਇਨਸਾਨ ਨਹੀਂ ਜਿਹੜਾ ਆਪਣਾ ਘਰ ਛੱਡ ਕੇ ਨਹੀਂ ਆਇਆ। ਸ਼ਹਿਰ ਦੇ ਸਾਡੇ ਸਾਰੇ ਨੁਮਾਇੰਦੇ, ਜਿੰਨੇ ਵੀ ਪ੍ਰਧਾਨ ਨੇ, ਸਾਡੇ ਪ੍ਰਧਾਨ ਨਵਤੇਜ ਜੀ ਆਪਣੀ ਟੀਮ ਦੇ ਨਾਲ, ਸਾਰੇ ਕੌਂਸਲਰ ਸਾਹਿਬਾਨ ਜਿਹੜੇ ਨੇ ਪਹੁੰਚੇ ਨੇ, ਔਰ ਇਹ ਇਹਦਾ ਸਬੂਤ ਹੈ ਕਿ ਇਹਨਾਂ ਦਾ ਬਹੁਤ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਸੀਗਾ ਔਰ ਚੰਗਾ ਜੀਵਨ ਸੀਗਾ।
ਇਹ ਘਾਟਾ ਤਾਂ ਨਹੀਂ ਪੂਰਾ ਹੋ ਸਕਦਾ, ਦੁੱਖ ਸਾਂਝਾ ਕਰਨ ਲਈ ਸਾਰੇ ਲੋਕੀ ਪਹੁੰਚੇ ਆ।
ਸਾਰੇ ਦੁੱਖ ਸਾਂਝਾ ਕਰਨ ਵਾਸਤੇ ਪਹੁੰਚੇ ਨੇ ਤਾਂ ਜੋ ਇਹ ਹੌਸਲਾ ਆਉਂਦੇ ਆਉਂਦੇ ਸਮਾਂ ਲੱਗਦਾ, ਲੇਕਿਨ ਇਹ ਹੈ ਕਿ ਜਦੋਂ ਦੁੱਖ ਕਹਿੰਦੇ ਨੇ ਵੰਡਿਆ ਘਟਦਾ ਹੈ। ਔਰ ਅੱਜ ਮੈਂ ਸਮਝਦਾ ਹੈ ਕਿ ਇੰਨੇ ਲੋਕਾਂ ਨੂੰ ਵੇਖ ਕੇ ਇਸ ਪਰਿਵਾਰ ਦਾ ਥੋੜ੍ਹਾ ਜਿਹਾ ਮਨੋਬਲ ਵਧਿਆ ਕਿ ਸਾਰੀ ਦੁਨੀਆ, ਸਾਡਾ ਮੁਹੱਲਾ, ਸਾਡੀਆਂ ਵਾਰਡਾਂ, ਸਾਡੇ ਭੈਣ ਭਰਾ, ਸਾਡੇ ਰਿਸ਼ਤੇਦਾਰ ਸਾਡੇ ਨਾਲ ਨੇ, ਔਰ ਇਹੋ ਹੀ ਉਹਨਾਂ ਲਈ ਹੌਸਲੇ ਦੀ ਇੱਕ ਵੱਡੀ ਨਿਸ਼ਾਨੀ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।